इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਹਰਜੀਤ ਸਿੰਘ ਜੀ ਅੱਜ ਕੀ ਆਪਣੇ ਕਿਹੜਾ ਗੱਲ ਫੜਿਆ ਕੱਲ ਬਿੱਤੀ 14/5/25 ਨੂੰ ਜੀ ਬਲਵਿੰਦਰ ਸਿੰਘ ਪੁੱਤਰ ਗੁਰਬੀਰ ਸਿੰਘ ਵਾਸੀ ਖੁੱਡੀਕਲਾ ਦੇ ਬਿਆਨ ਤੇ ਹਨੀ ਟ੍ਰੈਪ ਲਾਉਣ ਵਾਲੇ ਕਰੋ ਦੇ ਖਿਲਾਫ ਕਦਮਾਂ ਦਾ ਚੁਕਿੱਤਾ ਗਿਆ ਜਿਹਦੇ ਵਿੱਚ ਹਰਦੀਪ ਸਿੰਘ ਹੈ ਹਰਜਿੰਦਰ ਸਿੰਘ ਹੈ ਤੇ ਜਸਬੀਰ ਕੌਰ ਤਾਂ ਫਾਈਨਲ ਨਾਲ ਦੀਪ ਸਿੰਘ ਸ਼ਿਕਾਇਤ ਕਰ ਪਰ ਕੀ ਸ਼ਿਕਾਇਤ ਦਿੱਤੀ ਸੀ ਕੈਦਗਾਰ ਨੇ ਸ਼ਿਕਾਇਤ ਕੀਤੀ ਸੀ ਵੀ ਮੈਨੂੰ ਇਹਨਾਂ ਨੇ ਫੋਨ ਤੇ ਬੁਲਾ ਕੇ ਬਹਿਕਾਬੇ ਵਿੱਚ ਲੈ ਗਏ ਇਹ ਔਰਤ ਕਹਿੰਦੀ ਮੈਂ ਇਕੱਲੇ ਘਰੇ ਆਂ ਤੁਸੀਂ ਆ ਜਾਓ ਤਾਂ ਮੈਂ ਘਰੇ ਆ ਗਿਆ ਉਹ ਸਭ ਇਹ ਕੰਦੀ ਘਰੇ ਸੀ ਮੈਨੂੰ ਘਰੇ ਬਿਠਾ ਕੇ ਪਾਣੀ ਧਾਣੀ ਦਾ ਗਲਾਸ ਦੇਣ ਪਾਣੀ ਦਾ ਉਸ ਤੋਂ ਬਾਅਦ ਮੌਕੇ ਦੀ ਫਿਰ ਤਿੰਨ ਬੰਦੇ ਜਵਾਨ ਕਰਿਆ ਜੀ ਜਿਹਨਾਂ ਨੇ ਉਹ ਤੇ ਡਰਾਪ ਡਰਾਉਂਡ ਲਾਂਕ ਭਗਾਉਣ ਲੱਗ ਪਏ ਤੇ ਉਹਦਾ ਮੋਬਾਈਲ ਖੋਲਿਆ ਜੀ ਤੇ ਉਹਦੀ ਜਦੋਂ ਇਹ ਫੋਟੋ ਕੱਟੋ ਤੇ ਵੀਡੀਓ ਵੀ ਬਣਾਉਣ ਲੱਗੇ ਤਾਂ ਉਹ ਤਾਂ ਫਿਦਾ ਕੇ ਉਹਨੇ ਤਾਂ ਭੱਜ ਗਿਆ ਉਹ ਇਹਨੇ ਤਾਂ ਕਿ ਆਪਣੀ ਸ਼ਿਕਾਇਤ ਕਰਤਾ ਤਾਂ ਕਿੰਨੇ ਪੈਸੇ ਦੀ ਮੰਗ ਕਰਦੇ ਸੀ ਇਹ ਤਾਂ ਬਾਕੀ ਜਿਹੜਿਆਂ ਨੇ ਪਛਾਣੀ ਕਿ ਇਹ ਨਿਊਜ਼ ਅੱਛਾ ਤਾਂ ਪੈਸੇ ਮੰਤਲ ਵਾਕੀ ਕੀਤੀ ਕਾਲੀ ਹੈ ਜੀ ਮੈਂ ਭੱਜ ਗਿਆ अच्छा, दी दी अच्छा। तो यानी कि ओदी ग्रोदी चुंगुल चो जान छडा के भेज ले अच्छा उसके बाद ਸਾਡੇ ਕੋਲੇ ਨਾ ਖਤਮਤਾ ਚਿਕਰਾਇਆ ਜੀ ਠੀਕ ਹੈ ਤੇ ਪਤਲਾਲ ਚ ਆਇਆ ਹੋ ਵੀ ਹੋਰ ਕਿੰਨੇ ਕ ਬੰਦਿਆਂ ਨੂੰ ਬਲੈਕਮੇਲ ਕਰਦਾ ਥੋੜਾ ਜੀ ਅਸੀਂ ਨਾ ਤਾਂ ਪੁੱਛ ਕੇ ਚੱਕ ਰਹੇ ਆ ਜੇ ਕੋਈ ਵਜੀ ਗੱਲ ਹੋਰ ਆਉਂਦੀ ਆ ਹੋਰ ਨਾ ਵੀ ਕੀਤਾ ਤਾਂ ਫਤਿਸ਼ਦਰਾਤ ਜੀ ਹਮਨ ਵਿੱਚ ਤੇਰੇ ਨੂੰ ਮਾਰਜੋ ਬਦਾਲ ਤੇ ਪੇਸ਼ ਕੀਤਾ ਜੀ ਹਾਂ ਜੀ ਮਾਰਜੋ ਬਦਾਲ ਤੇ ਪੇਸ਼ ਕੀਤਾ ਜੀ ਨਹੀਂ ਅੱਛੀ ਅੱਜ ਕਰਾਂਗੇ ਕਿ ਚਿਰ ਦਾ ਕੰਮ ਕਰਦਾ ਰਾਤੀ ਭਾਈ ਜੀ ਠੀਕ ਹੈ ਜੀ ਅੱਜ ਬੁਲਸਰ ਮੰਡਲ ਹੋਣਗੇ ਉਹ ਦੇਖਦੇ ਆ ਅੱਜ ਕਿਹੜੇ ਕਿਹੜੇ ਬੰਦੇ ਦੋਸ਼ੀ ਪਕੜੇ ਗਏ ਨੇ ਇਹ ਦੋਸ਼ੀ ਪੜੇ ਜੀ ਹਰਪ੍ਰੀਤ ਸਿੰਘ ਪੁੱਤਰ ਜਸਵੰਤ ਸਿੰਘ ਹਾਂ ਜੀ ਜਸਵੀਰ ਕੌਰ ਪਤਨੀ ਨਛੱਤਰ ਸਿੰਘ ਤੇ ਹਰਜਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਬਾਸੀ ਇਹ ਬਨਾਲੇ ਦੇ ਅਸ਼ੇਖਾ ਹੋਣਗੇ ਜੀ ਇਹ ਜੀ ਕੋਣ ਬੰਦਾ ਰਹੇ